ਇੱਧਰ ਹੀ ਆ ਜਾਓ, ਹੋ ਜੀ ਭਾਜੀ ਇੱਥੋਂ ਸਾਰਿਆਂ ਦਾ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਡੇਲੀ ਵੇਜ ਵਰਕਰ ਜਿੰਦਾਬਾਦ! ਡੇਲੀ ਵੇਜ ਵਰਕਰ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! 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 ਡੇਲੀ ਵੇਜ ਵਰਕਰ ਜਿੰਦਾਬਾਦ! ਡੇਲੀ ਵੇਜ ਵਰਕਰ ਜਿੰਦਾਬਾਦ! ਡੇਲੀ ਵੇਜ ਵਰਕਰ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਡੇਲੀ ਵੇਜ ਵਰਕਰ ਜਿੰਦਾਬਾਦ! ਡੇਲੀ ਵੇਜ ਵਰਕਰ ਜਿੰਦਾਬਾਦ! ਡੇਲੀ ਵੇਜ ਵਰਕਰ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਫੋਟੋ ਕਰਨੀ ਨਹੀਂ ਆਈ ਲਾ ਕੇ ਫੋਟੋ ਵੀ ਕਰਾਂਗੇ ਨਾ ਬਈ।
ਕਰਦੇ ਰੋਕ।
ਉਹ ਤੇ ਸਹੀ ਹੈ ਜੀ, ਲੰਬਾ ਨਾ ਅੱਧੇ ਨਾ ਕਰ।
ਜੀ, ਆਪਣਾ ਨਾਮ ਦੱਸੋ ਤੇ ਅੱਜ ਤੁਸੀਂ ਇੱਥੇ ਕੰਪਨੀ ਬਾਗ ਕੀ?
ਮੇਰਾ ਨਾਮ ਸਤਵੀਰ ਕੌਰ ਹੈ ਜੀ।
ਕੀ ਮੰਗ ਹੈ ਜੀ ਤੁਹਾਡੀ?
ਮੇਰੀ ਮੰਗ ਇਹ ਹੈ ਜੀ, ਮੈਂ 2 ਸਤੰਬਰ 2015 ਤੋਂ ਮਾਰਚ 2020 ਤੱਕ ਜਵਾਹਰ ਨਵੋਦਿਆ ਵਿਦਿਆਲਿਆ ਮੁਕਤਸਰ 'ਚ ਕੰਮ ਕੀਤਾ ਸੀ ਮੈਟਰਨ ਦੀ ਪੋਸਟ 'ਤੇ। 2020 ਦੇ ਵਿੱਚ ਜਦੋਂ ਕਰੋਨਾ ਆਇਆ ਹੈਗਾ ਅਤੇ ਉਦੋਂ ਸਾਨੂੰ ਅਚਾਨਕ ਘਰੇ ਜਾਣਾ ਪੈ ਗਿਆ ਅਤੇ ਉਸ ਤੋਂ ਬਾਅਦ ਮੈਂ ਐਪਲੀਕੇਸ਼ਨਾਂ ਵੀ ਬਹੁਤ ਦਿੱਤੀਆਂ ਸੀ, ਪਰ ਉਦੋਂ ਪ੍ਰਿੰਸੀਪਲ ਸੀ ਐਸ.ਕੇ. ਠਾਕੁਰ ਸਾਹਿਬ, ਉਹਨਾਂ ਨੇ ਮੈਨੂੰ ਬੁਲਾਇਆ ਨਹੀਂ ਗਾ।
ਮੈਂ ਐਪਲੀਕੇਸ਼ਨਾਂ ਦਿੱਤੀਆਂ ਸੀਗੀਆਂ, ਹਾਲਾਂਕਿ ਮੈਨੂੰ ਸਟੇਅ ਵੀ ਮਿਲਿਆ ਹੋਇਆ। ਮੈਂ ਉਹਨਾਂ ਨੂੰ ਇਹ ਗੱਲ ਵੀ ਦੱਸੀ ਹੋਈ ਸੀਗੀ, ਮੈਨੂੰ ਸਟੇਅ ਮਿਲਿਆ ਹੈਗਾ, ਮੈਂ ਕੋਰਟ ਕੇਸ ਵਾਲੀ ਹਾਂ, ਮੈਨੂੰ ਮੇਰੀ ਪਹਿਲ ਬਣਦੀ ਹੈਗੀ ਮੈਨੂੰ ਇੱਥੇ ਰੱਖਿਆ ਜਾਵੇ। ਪਰ ਨਹੀਂ, ਉਹਨਾਂ ਨੇ ਮੇਰੇ ਨਾਲ ਬਹੁਤ ਬੁਰਾ ਵਰਤਾਵ ਕੀਤਾ ਸੀਗਾ, ਗਾਲੀ ਗਲੋਚ ਵੀ ਮੇਰੇ ਨਾਲ ਕੀਤੀ ਸੀਗੀ ਅਤੇ ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਉੱਥੇ ਨਹੀਂ ਆਉਣ ਦਿੱਤਾ ਸਕੂਲ ਦੇ ਵਿੱਚ।
ਹੁਣ ਤੁਸੀਂ ਮੇਨ ਮੰਗ ਕੀ ਕਰਦੇ ਹੋ ਜੀ?
ਜਦੋਂ ਮੈਂ ਫਿਰ ਮੈਂ ਇੱਕ ਐਪਲੀਕੇਸ਼ਨ ਦੁਬਾਰਾ ਲਿਖੀ ਸੀ ਅਤੇ ਉਹਨਾਂ ਨੇ ਵੀ ਜਵਾਬ ਦਿੱਤਾ ਸੀਗਾ ਵਕੀਲ ਸਾਹਿਬ ਨੂੰ ਵੀ ਮੈਂ ਇਹਨੂੰ 25 ਫਰਵਰੀ 2020 ਨੂੰ ਵੀ ਨੋਟਿਸ ਦੇ ਤਾ ਸੀਗਾ। ਹਾਲਾਂਕਿ 25 ਫਰਵਰੀ 2020 ਨੂੰ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਸੀਗਾ ਅਤੇ ਮੈਂ ਉਸ ਟਾਈਮ ਸਕੂਲ ਦੇ ਵਿੱਚ ਵੀ ਨਹੀਂ ਸੀ। ਮੈਂ 24 ਫਰਵਰੀ ਨੂੰ ਸਕੂਲ ਤੋਂ ਛੁੱਟੀ ਲੈ ਕੇ ਇੱਕ ਵਾਰ ਘਰ ਆਈ ਸੀਗੀ, ਮੈਨੂੰ ਇਹ ਕੋਈ ਨੋਟਿਸ ਨਹੀਂ ਮਿਲਿਆ ਸੀਗਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਹੁਣ ਮੈਂ ਮੰਗ ਕਰਦੀ ਹੈਗੀ ਆ ਵੀ ਜਿਹੜਾ ਮੇਰਾ ਨੁਕਸਾਨ ਕੀਤਾ ਹੈਗਾ ਇਹਨਾਂ ਨੇ, ਉਹਦੀ ਭਰਪਾਈ ਵੀ ਕੀਤੀ ਜਾਵੇ ਅਤੇ ਮੈਨੂੰ ਸਕੂਲ 'ਚ ਵੀ ਬੁਲਾਇਆ ਜਾਵੇ, ਮੈਨੂੰ ਕੰਮ 'ਤੇ ਰੱਖਿਆ ਜਾਵੇ ਫਿਰ ਤੋਂ।
10 ਸਾਲਾਂ ਵਾਲੇ ਤਕਰੀਬਨ ਬੰਦੇ ਪਰਮਾਨੈਂਟ ਕਰਤੇ। ਅਸੀਂ 15-15 ਸਾਲਾਂ ਤੋਂ ਲੱਗੇ ਪਏ ਹਾਂ, ਸਾਨੂੰ ਹਾਲੇ ਤੱਕ ਕੋਈ ਸਾਡਾ ਨਾਂ ਹੀ ਨਹੀਂ ਲੈ ਰਹੇ। ਸਾਨੂੰ ਕਹਿੰਦੇ ਇਹਨਾਂ ਨੂੰ ਕੱਢੋ ਬਾਹਰ ਸਕੂਲ 'ਚ। ਇਹ ਤਾਂ ਕੋਈ ਪੂਰਾ ਸਾਡੇ ਨਾਲ ਧੱਕਾ ਹੋਰ ਕਰ ਰਹੇ ਆ ਜੀ।
ਮੈਂ ਧੱਕਾ ਮਤਲਬ ਪੂਰਾ ਤੁਹਾਡੇ ਵੱਲੋਂ ਧੱਕਾ ਕੀਤਾ ਜਾ ਰਿਹਾ।
ਅਤੇ ਸਾਨੂੰ ਮਤਲਬ ਕਿ ਜਿੰਨੀ ਸਾਡਾ ਹੱਕ ਬਣਦਾ, ਸਾਨੂੰ ਹੱਕ ਵੀ ਨਹੀਂ ਦਿੱਤਾ ਜਾਂਦਾ। ਉਲਟਾ ਸਾਡੀਆਂ ਤਨਖਾਹਾਂ ਕੱਟੀਆਂ ਕੱਟ ਲੈਂਦੇ ਆ ਜੀ।
ਹਿਮਾਚਲ ਸਰਕਾਰ ਨੇ ਹਿਮਾਚਲ ਸਰਕਾਰ
ਜੋ ਕਿ ਹਿਮਾਚਲ ਸਰਕਾਰ ਨੇ ਕਰਿਆ ਗਾ, ਉਹ ਕਰ ਦੇਣਾ ਚਾਹੀਦਾ, ਇਹਦੇ ਨਾਲ ਤਾਂ ਬੈਟਰ ਹੈ ਜੀ।
ਵੀ 12 ਮਹੀਨੇ ਦੀ ਤਨਖਾਹ ਹਿਮਾਚਲ ਸਰਕਾਰ ਨੇ ਕਰਤੀ, ਛੁੱਟੀਆਂ ਦੀ 12 ਮਹੀਨੇ ਦੀ ਤਨਖਾਹ ਦੇਣੀ
ਹਾਂ, 12 ਮਹੀਨਿਆਂ ਦੀ ਤਨਖਾਹ ਦਿੰਦੇ ਆ ਜੀ, ਕੋਈ ਛੁੱਟੀ ਨਹੀਂ ਕੱਟਦੇ ਉਹ ਹਿਮਾਚਲ ਸਰਕਾਰ ਵਾਲੇ।
ਉਹਨਾਂ ਨੇ ਹਾਈ ਕੋਰਟ ਦੇ ਵਿੱਚੋਂ ਲਿਆ।
ਉਹਨਾਂ ਨੇ ਹਾਈ ਕੋਰਟ ਦੇ।
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ। ਮੈਂ ਜਵਾਹਰ ਨਵੋਦਿਆ ਵਿਦਿਆਲਿਆ ਵਿੱਚ ਕੰਮ ਕਰ ਰਿਹਾ ਜੀ, ਜੋ ਕਿ ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸਾਥੋਂ ਡਿਊਟੀ ਲੈ ਰਹੇ ਆ 20-20 ਘੰਟੇ, 15-15 ਘੰਟੇ, ਕਦੇ 15 ਘੰਟੇ, ਕਦੇ 20 ਘੰਟੇ ਡਿਊਟੀ ਲੈ ਰਹੇ ਆ। ਸਾਨੂੰ ਜਿਹੜੀ ਸਕੇਲ ਮਿਲਦੀ ਹੈ, ਉਹ ਜੇ ਦੋ ਮਹੀਨੇ ਲੱਗਿਆ ਬੰਦਾ, ਉਸ ਨੂੰ ਵੀ ਉਹ ਤਨਖਾਹ ਦਿੱਤੀ ਜਾ ਰਹੀ ਹੈ। ਜਿਹੜਾ ਬੰਦਾ 10 ਮਹੀਨਿਆਂ 10 ਸਾਲਾਂ ਦਾ ਕੰਮ ਕਰ ਰਿਹਾ, ਉਹਨੂੰ ਵੀ ਉਹੀ ਤਨਖਾਹ ਦਿੱਤੀ ਜਾਂਦੀ ਹੈ। ਜਦ ਕਿ ਸਰਕਾਰ ਵੱਲੋਂ ਹੈ ਵੀ ਇਹਨਾਂ ਨੂੰ ਸੈਮੀ ਸਕਿਲਡ, ਹਾਈ ਸਕਿਲਡ ਅਤੇ ਅਨਸਕਿਲਡ ਦੀ ਤਨਖਾਹ ਦਿੱਤੀ ਜਾਣੀ ਚਾਹੀਦੀ ਹੈ, ਪਰ ਇਹ ਸਾਡੇ ਨਾਲ ਇਹ ਬਹੁਤ ਗਲਤ ਢੰਗ ਨਾਲ ਸਾਨੂੰ ਤਨਖਾਹ ਦੇ ਰਹੇ ਹੈ। ਇਹ ਆਪਣੀ ਮਰਜ਼ੀ ਮਨ ਮਰਜ਼ੀ ਕਰ ਰਹੇ ਹੈ ਅਤੇ ਸਾਡੀ ਇਹ ਬੇਨਤੀ ਹੈ ਵੀ ਸਾਨੂੰ ਜਿਹੜੀ ਤਨਖਾਹ ਉਹ ਸਾਨੂੰ ਸੈਮੀ ਸਕਿਲਡ ਜਿਹੜੀ ਸਕਿਲਡ ਦੀ ਦਿੱਤੀ ਜਾਵੇ। ਹਾਲਾਂਕਿ ਸਾਨੂੰ ਅਨਸਕਿਲਡ ਦੀ ਤਨਖਾਹ ਦਿੱਤੀ ਜਾਂਦੀ ਹੈ। ਸਾਨੂੰ 10-10 ਸਾਲ, ਕਿਸੇ ਨੂੰ 5 ਸਾਲ ਹੋ ਗਏ ਹੈ। ਵੀ ਸਾਨੂੰ ਇਹੀ ਬੇਨਤੀ ਹੈ ਵੀ ਸਾਡੀ ਡਿਊਟੀ ਜਿਹੜੀ 8 ਘੰਟੇ ਕੀਤੀ ਜਾਵੇ ਅਤੇ ਸਾਨੂੰ ਜਿਹੜਾ ਬੈਨੀਫਿਟ ਮੈਡੀਕਲ ਵਗੈਰਾ ਸਾਨੂੰ ਦਿੱਤਾ ਜਾਵੇ।
ਅਗਰ ਤੁਹਾਡਾ ਮਸਲਾ ਹੱਲ ਨਾ ਆਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਤੇ ਸਾਡਾ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਇਹਦਾ ਸੰਘਰਸ਼ ਇਹ ਤੋਂ ਅੱਗੇ ਹੋਰ ਤੇਜ਼ ਕਰਾਂਗੇ। ਅਸੀਂ ਚੰਡੀਗੜ੍ਹ ਜਾਵਾਂਗੇ, ਰੀਜਨਲ ਅਫਸਰ ਜਾਵਾਂਗੇ, ਅਸੀਂ ਉੱਥੇ ਜਾ ਕੇ ਵੀ ਰੋਸ ਪ੍ਰਦਰਸ਼ਨ ਕਰਾਂਗੇ।
ਨਹੀਂ, ਸਰਕਾਰ ਵੱਲੋਂ ਜਿਹੜਾ ਕਿਹਾ ਜਾ ਰਿਹਾ ਵੀ ਪ੍ਰਾਈਵੇਟ ਕੰਪਨੀਆਂ ਦੇ ਥਰੂ ਆਓ ਤੁਸੀਂ, ਤਾਂ ਇਹਦਾ ਮਤਲਬ ਕੀ ਬਣਦਾ ਵੀ ਪ੍ਰਾਈਵੇਟ ਕੰਪਨੀਆਂ ਨੂੰ ਫਾਇਦਾ ਦਿਵਾਉਣਾ ਚਾਹੁੰਦੇ ਆ?
ਹਾਂਜੀ। ਹਾਂਜੀ, ਇਹ ਪ੍ਰਾਈਵੇਟ ਕੰਪਨੀਆਂ ਜੀ, ਦੇਖੋ ਉਹ ਆਪਦਾ ਤਰੀਕੇ ਨਾਲ ਕਰ ਰਹੇ ਆ, ਤਨਖਾਹ ਦਿੰਦੇ ਆ 2-2 ਮਹੀਨੇ, 3-3 ਮਹੀਨੇ ਤਨਖਾਹ ਪਾਉਂਦੇ ਆ ਜੀ। ਅਤੇ 15-15 ਹਜ਼ਾਰ ਰੁਪਏ ਪਹਿਲਾਂ ਉਹ ਹਰ ਇੱਕ ਵਰਕਰ ਤੋਂ ਲੈਂਦੇ ਆ ਜੀ। ਉਹ ਫਿਰ ਆਪਣੀ ਮਰਜ਼ੀ ਨਾਲ ਤਨਖਾਹ 10 ਦਿੰਦੇ ਆ, ਕਿਸੇ ਨੂੰ 8 ਦਿੰਦੇ ਆ ਜੀ। ਜਿਹੜੀ ਤਨਖਾਹ ਹੈ ਉਸ ਹਾਂਜੀ
ਉਹ ਸਿਕਿਉਰਿਟੀ ਸਰ, ਸਿਕਿਉਰਿਟੀ ਜਮ੍ਹਾਂ ਕਰਦੇ 15-15 ਹਜ਼ਾਰ ਰੁਪਇਆ, ਫੇਰ ਉਹਨੂੰ
20-20 ਹਜ਼ਾਰ ਰੁਪਏ ਲੈ ਕੇ
ਹਾਂਜੀ, 15-15,
ਬੰਦਿਆਂ ਨੂੰ ਰੱਖਦੇ ਆ।
13-13, 10-10, 12-12 ਹਜ਼ਾਰ।
20-20 ਹਜ਼ਾਰ ਰੁਪਏ ਲੈਂਦੇ ਆ ਜੀ ਅਤੇ ਉਹ ਫਿਰ ਆਪਦੀ ਮਰਜ਼ੀ ਨਾਲ ਤਨਖਾਹ ਪਾਉਂਦੇ ਆ। ਮਹੀਨੇ ਦੀ ਨਹੀਂ ਪਾਉਂਦੇ ਤਨਖਾਹ, 2-2, 3-3 ਮਹੀਨਿਆਂ ਬਾਅਦ ਤਨਖਾਹ ਪਾਉਂਦੇ ਆ ਜੀ। ਅਤੇ ਜੋ ਗਰੀਬ ਬੰਦੇ ਹਾਂ, ਅਸੀਂ ਆਪਣਾ ਗੁਜ਼ਾਰਾ ਕਿਵੇਂ ਕਰ ਸਕਦੇ ਹਾਂ? ਮਹੀਨਾ ਟਪਾਉਣਾ ਬਹੁਤ ਔਖਾ ਹੋ ਜਾਂਦਾ ਹੈ। ਹਾਲਾਂਕਿ ਜਿਹੜੇ 3 ਮਹੀਨੇ ਛੁੱਟੀਆਂ ਹੁੰਦੀਆਂ, ਉਹਦੇ ਵਿੱਚ ਸਾਨੂੰ ਨਾ ਤਾਂ ਕੋਈ ਉਹਦੀ ਤਨਖਾਹ ਦਿੱਤੀ ਜਾਂਦੀ ਹੈ ਅਤੇ ਨਾ ਸਾਨੂੰ ਕੋਈ ਕੰਮ 'ਤੇ ਬੁਲਾਇਆ ਜਾਂਦਾ ਜੀ। ਸਾਡੀ ਇਹ ਮੰਗ ਹੈ ਵੀ ਸਾਨੂੰ ਜਿਹੜੀ 3 ਮਹੀਨੇ ਛੁੱਟੀਆਂ ਮਿਲਦੀਆਂ, ਜਿਹੜੀ ਜਾਂ ਦੀਵਾਲੀ ਦੀ ਸਾਨੂੰ 1 ਮਹੀਨੇ ਦੀ ਛੁੱਟੀ ਉਹ ਮਿਲਦੀ ਹੈ, 2 ਮਹੀਨੇ ਹੁਣ ਮਿਲਦੀਆਂ ਗਰਮੀ ਦੀਆਂ, ਵੀ ਸਾਨੂੰ ਉਹ ਕੰਮ ਦਿੱਤਾ ਜਾਵੇ।
ਅਤੇ।
ਕੰਮ ਦਿੱਤਾ ਜੀ। ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, JNV Awan Amritsar 1 ਤੋਂ ਮੈਂ ਕੰਮ ਕਰਦਾ ਉੱਥੇ ਅਤੇ 8/5/2012 ਦੀ ਮੇਰੀ ਜੁਆਇਨਿੰਗ ਡੇਟ ਆ। ਸਰ, ਮੈਂ ਜਦੋਂ ਤੋਂ ਕੰਮ ਕਰ ਰਿਹਾ ਉੱਥੇ ਸਾਨੂੰ ਇਹ ਬਹੁਤ ਸਕੂਲਾਂ ਵਾਲੇ ਪਰੇਸ਼ਾਨ ਵੀ ਕਰਦੇ ਆ ਅਤੇ ਕਦੀ ਸਾਨੂੰ ਮੈਸ ਦੇ ਵਿੱਚ ਸਾਡੀ ਡਿਊਟੀ ਆ 12-12 13-13 ਘੰਟੇ ਸਾਡੇ ਕੋਲ ਡਿਊਟੀ ਲੈਂਦੇ ਆ। ਸਾਨੂੰ 8 ਘੰਟੇ ਡਿਊਟੀ ਦੀ ਮੰਗ ਆ ਕਿ 8 ਘੰਟੇ ਸਾਨੂੰ ਡਿਊਟੀ ਦੇਣ ਇਹ। ਦੂਸਰੀ ਗੱਲ ਇਹ ਆ ਕਿ ਸਾਨੂੰ ਮੈਸ ਦੇ ਵਿੱਚੋਂ ਬਾਹਰ ਕੱਢ ਕੇ ਕਦੀ ਇਹ ਸਾਨੂੰ ਵਹਿਣੀਆਂ ਸਾਫ਼ ਕਰਨ ਲਾ ਦਿੰਦੇ ਆ, ਕਦੀ ਇਹ ਸਾਨੂੰ ਫਲੱਸਾਂ ਸਾਫ਼ ਕਰਨ ਲਾ ਦਿੰਦੇ ਆ। ਸਾਡਾ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ।
ਇਹ ਜਿਹੜੀ ਤੁਹਾਨੂੰ ਤਕਲੀਫ,
ਅਸੀਂ ਬਹੁਤ ਕਲਪੇ ਪਏ ਆ ਇਹਨਾਂ ਤੋਂ। ਸਾਡਾ ਤਾਂ ਮਤਲਬ ਉੱਚੀ ਉੱਚੀ ਰੋਣ ਨੂੰ ਦਿਲ ਕਰਦਾ ਵਾ ਇੱਥੇ ਵੀ ਅਸੀਂ ਕੀ ਕਰੀਏ।
ਇਹ ਜਿਹੜੇ ਰੂਲ ਕੱਢੇ ਆ ਹੁਣ, ਇਹ ਸੈਂਟਰ ਗੌਰਮੈਂਟ ਨੇ ਕੱਢੇ ਆ?
ਇਹ ਸੈਂਟਰ ਗੌਰਮੈਂਟ ਨੇ ਕੱਢੇ ਆ ਜੀ। ਸੈਂਟਰ ਗੌਰਮੈਂਟ ਦਾ ਮੋਦੀ ਜੀ, ਇਹਨਾਂ ਦਾ ਤਾਂ ਬੇੜਾ ਗਰਕ ਹੋ ਜੇ ਕਿਤੇ। ਆਉਣ ਵਾਲੀ ਸਰਕਾਰ ਜਿਹੜੀ ਆ ਇਹਨਾਂ ਦੀ ਨਹੀਂ ਹੋਣੀ ਚਾਹੀਦੀ। ਇਹਨਾਂ ਨੇ ਸਾਡਾ ਸਾਰਾ ਭੱਠਾ ਗੁੱਲ ਕਰਕੇ ਰੱਖਤਾ ਵਾ। ਇਹਨਾਂ ਨੇ ਪ੍ਰਾਈਵੇਟ ਸਾਡਾ ਮਹਿਕਮਾ ਸਾਰਾ ਕਰਤਾ ਵਾ। ਸਾਨੂੰ ਜਿਹੜਾ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਵਾ। ਅਸੀਂ ਆਪਣੇ ਮਤਲਬ ਹੱਕ ਮੰਗਣ ਵਾਸਤੇ ਜੇ ਖੜ੍ਹੇ ਹੁੰਦੇ ਹਾਂ ਤਾਂ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵਾ। ਚੰਡੀਗੜ੍ਹ ਹੈੱਡਕੁਆਟਰ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਇਹਨਾਂ ਨੂੰ ਡੇਲੀ ਵੇਜ ਨੂੰ ਸਕੂਲਾਂ 'ਚੋਂ ਬਾਹਰ ਕੱਢ ਦਿਉ। ਅਤੇ ਮਤਲਬ ਅਸੀਂ ਜੇ ਸਕੂਲ ਦੇ ਵਿੱਚ ਕੰਮ ਕਰਦੇ ਹਾਂ ਅਤੇ ਸਾਨੂੰ ਜਿਹੜੀ ਡਿਊਟੀ ਹੈ ਸਾਡੀ ਡਿਊਟੀ ਦਾ ਕੋਈ ਟਾਈਮ ਨਹੀਂ ਹੈਗਾ। ਅਸੀਂ ਸਵੇਰੇ 4 ਵਜੇ ਮੈਸ ਵਾਲੇ ਬੰਦੇ ਉੱਠਦੇ ਹਾਂ, ਰਾਤ ਨੂੰ 10 ਵਜੇ ਅਸੀਂ ਆਪਣੇ ਰੂਮਾਂ ਦੇ ਵਿੱਚ ਜਾਂਦੇ ਹਾਂ। ਉਹ ਵੀ ਸਾਨੂੰ ਕੋਈ ਇਹਨਾਂ ਨੇ ਕੁਆਟਰ ਨਹੀਂ ਦਿੱਤਾ ਹੋਇਆ। ਸਾਨੂੰ ਕੋਈ ਕੁਆਟਰ ਨਹੀਂ, ਸਾਡੇ ਕੋਲ ਰਹਿਣ ਦੀ ਜਗ੍ਹਾ ਨਹੀਂ। ਅਸੀਂ 3-4 ਬੰਦੇ ਹਾਂ ਜਿਹੜੇ ਮੈਸ ਦੇ ਵਿੱਚ ਸੌਂਦੇ ਹਾਂ, ਮੈਸ ਦੇ ਵਿੱਚ ਰਾਤ ਬਿਤਾਉਂਦੇ ਹਾਂ। ਮੱਛਰ ਲੜ ਲੜ ਕੇ ਸਾਡੀਆਂ ਬਾਹਾਂ ਜਿਹੜੀਆਂ ਵਾ ਸੁੱਜ ਜਾਂਦੀਆਂ ਵਾ। ਸਾਨੂੰ ਕੋਈ ਕੱਲ੍ਹ ਨੂੰ ਸਾਡਾ ਕੋਈ ਨੁਕਸਾਨ ਹੋ ਜਾਂਦਾ ਵਾ ਅਤੇ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਏਗਾ।
ਆਪਣਾ ਨਾਮ ਦੱਸੋ ਭਾਈ ਪਹਿਲੇ ਤੇ।
ਕੀ ਕੀਤਾ ਤੁਸੀਂ? ਨਾਮ ਦੱਸ ਕੇ ਆਪਣਾ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਹਾਂਜੀ, ਕੀ ਮਸਲਾ ਅੱਜ ਇਕੱਠ ਕੀਤਾ ਜੀ?
ਮਸਲਾ ਸਾਡਾ ਭਾਜੀ ਇਹ ਆ ਵੀ ਇੱਕ ਤਾਂ ਜਦੋਂ ਛੁੱਟੀਆਂ ਪੈਂਦੀਆਂ ਸਕੂਲ 'ਚ 2 ਮਹੀਨਿਆਂ ਦੀਆਂ, ਹੁਣ 2 ਮਹੀਨਿਆਂ ਦੀਆਂ ਛੁੱਟੀਆਂ ਪੈ ਚੁੱਕੀਆਂ, ਸਾਰੇ ਬੰਦੇ ਬੇਰੁਜ਼ਗਾਰ ਹੋਏ ਬੈਠੇ ਆ ਇਸ ਟਾਈਮ। ਦੇਖੋ, ਸਾਡਾ ਜਿਹੜਾ ਰੁਜ਼ਗਾਰ ਆ ਇਸੇ ਤੋਂ ਹੀ ਚੱਲਦਾ, ਕਿਉਂਕਿ ਹਰੇਕ ਬੰਦੇ ਨੂੰ ਪਤਾ ਵੀ ਇਹ ਸਕੂਲਾਂ 'ਚ ਲੱਗਿਆ, ਸਾਨੂੰ 20-20 22-22 ਸਾਲ ਹੋ ਗਏ ਸਕੂਲਾਂ 'ਚ ਕੰਮ ਕਰ।
ਕਿਹੜੇ ਮਹਿਕਮੇ 'ਚ ਕੰਮ ਕਰਦੇ ਹੋ?
ਅਸੀਂ ਜਵਾਹਰ ਨਵੋਦਿਆ ਵਿਦਿਆਲਿਆ ਜੀ, ਸੈਂਟਰ ਗੌਰਮੈਂਟ ਦਾ ਡਿਪਾਰਟਮੈਂਟ ਹੈ, ਅਸੀਂ ਉਹਦੇ 'ਚ ਕੰਮ ਕਰਦੇ ਹਾਂ ਜੀ।
ਅੱਛਾ ਜੀ।
ਠੀਕ ਹੈ, ਸਾਰੇ ਬੰਦਿਆਂ ਨੂੰ ਇੱਥੇ ਜਿੰਨੇ ਵੀ ਵੀਰ ਆਏ ਆ, ਸਾਰਿਆਂ ਨੂੰ 10-10 15-15 20-20 ਸਾਲ ਹੋ ਚੁੱਕੇ ਆ। ਲੇਡੀਜ਼ ਆ, ਇਹਨਾਂ ਨੂੰ ਵੀ 10-10 15-15 ਸਾਲ ਹੋ ਚੁੱਕੇ ਆ। ਠੀਕ ਆ, ਕੋਈ ਸਾਨੂੰ ਮੈਡੀਕਲ ਨਹੀਂ ਮਿਲਦਾ, ਕੋਈ ਸਾਨੂੰ ਗੈਸਟਡ ਛੁੱਟੀ ਨਹੀਂ ਮਿਲ ਰਹੀ, ਨਾ ਕੋਈ ਸਾਨੂੰ ਸਹੂਲਤਾਂ ਦੇ ਰਹੇ ਆ। ਇਹ ਹੁਣ ਛੁੱਟੀਆਂ ਪੈ ਗਈਆਂ 1 ਤਰੀਕ ਤੋਂ, ਸਾਰੇ ਬੰਦੇ ਘਰ ਬੈਠੇ ਆ। ਦੱਸੋ ਜੀ, ਸਾਡਾ ਘਰ ਦਾ ਜਿਹੜਾ ਗੁਜ਼ਾਰਾ ਉਹ ਕਿੱਦਾਂ ਚੱਲਣਾ? ਇਸ ਕਰਕੇ ਜੋ ਸਾਡੀ ਮੰਗ ਹੈ ਇੱਥੇ ਇਹੀ ਮੰਗ ਆ ਵੀ ਸਾਨੂੰ ਜਦੋਂ ਛੁੱਟੀਆਂ ਪੈਂਦੀਆਂ ਉਦੋਂ ਵਾਰੀ ਸਿਰ ਰੱਖਿਆ ਜਾਣ। ਜੋ ਪ੍ਰਿੰਸੀਪਲਾਂ ਦੇ ਮੂਹਰੇ ਰਹਿੰਦੇ, ਜੋ ਪ੍ਰਿੰਸੀਪਲਾਂ ਦੇ ਨਜ਼ਦੀਕ ਬੰਦੇ ਆ, ਉਹਨਾਂ ਨੂੰ ਇਹ ਸਕੂਲਾਂ 'ਚ ਰੱਖ ਲੈਂਦੇ ਆ। ਜਿਹੜੇ ਦੂਜੇ ਬੰਦੇ ਜਿਨ੍ਹਾਂ ਦਾ ਕੋਈ, ਜਿਵੇਂ ਹੁਣ ਅਸੀਂ ਆਪਦੇ ਕੇਸ ਲਾ ਰੱਖਿਆ, ਸਾਡੇ ਕੇਸ ਚੱਲ ਰਹੇ ਆ। ਜਿਵੇਂ ਕਿ ਪਹਿਲਾਂ ਇਹਨਾਂ ਨੇ 2020 ਦੇ ਵਿੱਚ ਲੋਕਡਾਊਨ 'ਚ 19 ਮਾਰਚ 2020 ਨੂੰ ਸਾਰੇ ਬੰਦਿਆਂ ਨੂੰ ਇਹਨਾਂ ਨੇ ਘਰ ਭੇਜਤਾ ਸੀਗਾ। ਅਸੀਂ ਉਦੋਂ ਇੱਕ ਲੋਕ ਅਦਾਲਤ ਕੈਟ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਕੇਸ ਫਾਈਲ ਕਰਿਆ ਹੋਇਆ, ਉਹ ਸਾਡਾ ਕੇਸ ਚੱਲ ਰਿਹਾ। ਉਹ ਅਸੀਂ ਲਾਇਆ ਸੀ ਵੀ ਇਹ ਸਾਨੂੰ ਕਹਿੰਦੇ ਸੀ ਵੀ ਸਾਰੇ ਬੰਦੇ ਕੰਪਨੀਆਂ ਦੇ ਥਰੂ ਆ ਜਾਓ। ਅਸੀਂ ਕੰਪਨੀਆਂ ਦੇ ਥਰੂ ਤੋਂ ਮਨਾ ਕਰਤਾ ਵੀ ਅਸੀਂ ਕਿਸੇ ਵੀ ਕੰਪਨੀ ਦੇ ਅੰਡਰ ਕੰਮ ਨਹੀਂ ਕਰਨਾ, ਅਸੀਂ ਜੇ ਕਰਨਾ ਤਾਂ ਨਵੋਦਿਆ ਸਕੂਲ ਦੇ ਅੰਡਰ ਕੰਮ ਕਰਨਾ। ਇਹਨਾਂ ਨੇ ਉਦੋਂ ਕਹਿਤਾ ਵੀ ਠੀਕ ਹੈ, ਤੁਸੀਂ ਜਾਓ ਘਰਾਂ ਨੂੰ, ਜੋ ਹੁੰਦਾ ਦੇਖ ਲਾਂਗੇ। ਉਹ ਤੋਂ ਬਾਅਦ ਅਸੀਂ ਹਾਈ ਕੋਰਟ ਆਪਣੇ ਕੈਟ ਦੇ ਵਿੱਚ ਰਿਟ ਫਾਈਲ ਕਰੀ ਸੀਗੀ। ਉਹ ਤੋਂ ਬਾਅਦ ਕੈਟ ਨੇ ਸਾਨੂੰ ਇਹ ਲਿਖ ਕੇ ਦਿੱਤਾ ਇਹਨਾਂ ਨੂੰ, ਸਕੂਲ ਵਾਲਿਆਂ ਨੂੰ, ਵੀ ਜਦੋਂ ਵੀ ਸਕੂਲ ਦੇ ਵਿੱਚ ਆਉਣਗੇ ਵੀ ਇਹ ਵਰਕਰਾਂ ਸਾਨੂੰ ਸਟੇਅ ਮਿਲੀ ਹੈ, ਹਜੇ ਤੱਕ ਕਿਤੇ ਵੀ ਇਹਨਾਂ ਤੋਂ ਸਟੇਅ ਨਹੀਂ ਟੁੱਟੀ, ਕਿਉਂਕਿ ਸਟੇਅ ਮਿਲੀ ਨੂੰ ਸਾਨੂੰ 4 ਸਾਲ ਹੋ ਚੁੱਕੇ ਆ, ਇਹਨਾਂ ਤੋਂ ਸਟੇਅ ਨਹੀਂ ਹਜੇ ਤੱਕ ਡਿਪਾਰਟਮੈਂਟ ਤੋਂ ਟੁੱਟੀ। ਉਹਦੇ ਵਿੱਚ ਸਾਡੀਆਂ ਇਹੀ ਸ਼ਰਤਾਂ ਸੀਗੀਆਂ ਵੀ ਅਸੀਂ ਸਕੂਲ ਦੇ ਅੰਡਰ ਕੰਮ ਕਰਨਾ ਔਰ ਕੰਪਨੀ ਦੇ ਅੰਡਰ ਨਹੀਂ ਕੰਮ ਕਰਨਾ। ਜੋ ਵੀ ਵੀਰ ਕੰਪਨੀ ਦੇ ਅੰਡਰ ਕੰਮ ਕਰ ਰਹੇ ਆ, ਉਹਨਾਂ ਦਾ ਬਹੁਤ ਬੁਰਾ ਹਾਲ ਆ। ਉਹਨਾਂ ਨੂੰ 20-20 ਤਰੀਕ ਤੱਕ, 25-25 ਤਰੀਕ ਤੱਕ ਸੈਲਰੀ ਨਹੀਂ ਮਿਲਦੀ। ਜੇ ਉਹ ਅੱਗੋਂ ਕੰਪਨੀ ਵਾਲਿਆਂ ਨੂੰ ਫੋਨ ਕਰਦੇ ਆ ਤਾਂ ਅੱਗੋਂ ਉਹ ਗਾਲੀ ਗਲੋਚ ਕਰਦੇ ਆ ਔਰ ਮੰਦ ਚੰਗ ਸ਼ਬਦ ਬੋਲਦੇ ਆ। ਇਸ ਕਰਕੇ ਅਸੀਂ ਆਪਦਾ ਜੋ ਰੱਖਿਆ ਕੇਸ ਲਾਇਆ ਸੀ, ਉਹ ਇਸੇ ਬੱਲੇ ਲਾਇਆ ਸੀਗਾ ਵੀ ਸਾਨੂੰ ਜਿਹੜਾ ਯਾਰ ਹੱਕ ਆ ਸਾਡਾ ਉਹ ਦਿੱਤਾ ਜਾਵੇ। ਔਰ ਜੋ ਦੂਸਰੀ ਮੰਗ ਸਾਡੀ ਇਹ ਸੀ ਵੀ ਜੋ ਪਰਮਾਨੈਂਟ ਹੁਣ ਪੋਸਟਾਂ ਕੱਢੀਆਂ ਇਹਨਾਂ ਨੇ, 400 ਤੇ 39 ਪੋਸਟਾਂ ਕੱਢੀਆਂ, ਉਹਨਾਂ 'ਚ ਇਹਨਾਂ ਨੇ ਰੱਖ ਰੱਖਿਆ ਵੀ ਕੰਪਿਊਟਰ ਟੈਸਟ ਦੇਣਾ ਔਰ ਸਕਿੱਲ ਟੈਸਟ ਦੇਣਾ, ਔਰ ਦੂਜਾ ਉਹਦੇ 'ਚ ਆਪਣਾ 10 ਸਾਲ ਦਾ ਐਕਸਪੀਰੀਅੰਸ ਮੰਗਿਆ, 10ਵੀਂ ਪਾਸ ਮੰਗੀ ਹੈ। ਉਹ 'ਚ ਦੇਖੋ ਭਾਜੀ, ਅਸੀਂ ਸਾਰੇ ਬੰਦੇ ਹੁਣ ਜਿਹਨੂੰ 10-10 15-15 ਸਾਲ ਹੋ ਗਏ ਸਕੂਲ ਛੱਡੇ ਨੂੰ, ਉਹ ਅੱਜ ਕੰਪਿਊਟਰ ਟੈਸਟ ਕਿੱਦਾਂ ਦੇ ਸਕਦਾ? ਕੰਪਿਊਟਰ ਟੈਸਟ ਦੀ ਅਸੀਂ ਮੰਗ ਇਹ ਰੱਖੀ ਹੈ ਵੀ ਸਾਡਾ ਜਿਹੜਾ ਕੰਪਿਊਟਰ ਟੈਸਟ ਆ ਨਾ ਲਿਆ ਜਾਵੇ। ਜੋ ਅਸੀਂ ਉੱਥੇ ਰਾਸ਼ਨ ਪਾਣੀ ਮਿੱਸਾਂ ਦੇ ਵਿੱਚ ਬਣਾਉਂਦੇ ਹਾਂ, ਸਾਥੋਂ ਉਹ ਬਣਾ ਕੇ ਦਿਖਾਇਆ ਜਾਵੇ। ਜੋ ਸਕਿੱਲ ਟੈਸਟ ਅਸੀਂ ਉਹ ਦੇਣ ਲਈ ਤਿਆਰ ਹਾਂ, 10 ਸਾਲ ਦਾ ਐਕਸਪੀਰੀਅੰਸ ਦੇ ਰਹੇ ਹਾਂ ਔਰ 10ਵੀਂ ਪਾਸ ਦੇ ਰਹੇ ਹਾਂ। ਆਹੀ ਸਾਡੀਆਂ ਮੰਗਾਂ ਜੀ। ਇਸ ਕਰਕੇ ਅਸੀਂ ਆਪਦੇ ਹੱਕ ਵਾਸਤੇ ਆਏ ਹਾਂ ਇੱਥੇ। ਆਪ ਸਰਕਾਰ ਮੂਹਰੇ ਸਾਡੀ ਬੇਨਤੀ ਹੈ ਵੀ ਸਾਡਾ ਹੱਕ ਆ ਉਹ ਸਾਨੂੰ ਦਿੱਤਾ ਜਾਵੇ।
ਕਿੰਨੇ ਕੁ ਲੋਕ ਇਸ ਪਾਰਟੀ ਵਿੱਚ ਲੱਗੇ ਹੋਏ ਨੇ?
ਅਸੀਂ ਟੋਟਲ ਹੈਗੇ ਜੀ 250-300 ਬੰਦਾ ਹੈਗਾ ਜੀ।
ਹੁਣ ਮੇਨ ਤੁਹਾਡੀ ਮੰਗ ਕੀ ਹੈ ਜੀ?
ਸਾਡੀ ਮੇਨ ਮੰਗ ਇਹੀ ਹੈ ਜੀ, ਇੱਕ ਤਾਂ ਸਾਨੂੰ ਪਰਮਾਨੈਂਟ ਕੀਤਾ ਜਾਵੇ ਜਿਹੜੇ 20-20 22-22 ਸਾਲਾਂ ਤੋਂ ਕੰਮ ਕਰ ਰਹੇ, 10 ਸਾਲਾਂ ਤੋਂ। ਦੂਸਰੀ ਮੰਗ ਸਾਡੀ ਇਹ ਹੈ ਵੀ ਜਦੋਂ ਛੁੱਟੀਆਂ ਪੈਂਦੀਆਂ ਜਾਂ ਤਾਂ ਸਾਨੂੰ ਸੈਲਰੀ ਦਿੱਤੀ ਜਾਵੇ ਛੁੱਟੀਆਂ ਦੀ, ਨਹੀਂ ਸਾਨੂੰ ਉੱਥੇ ਕੰਮ ਦਿੱਤਾ ਜਾਵੇ।
ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਅਗਲਾ ਸਟੈਪ ਅਸੀਂ ਚੰਡੀਗੜ੍ਹ ਜਾਵਾਂਗੇ। ਚੰਡੀਗੜ੍ਹ ਫਿਰ ਸਾਡੀ ਮੀਟਿੰਗ ਹੈ ਮੈਡਮ ਨਾਲ, ਡੀਸੀ ਮੈਡਮ ਨਾਲ। ਚੰਡੀਗੜ੍ਹ ਆਫਿਸ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ ਚੰਡੀਗੜ੍ਹ। ਭੁੱਖ ਹੜਤਾਲ 'ਤੇ ਹੀ ਬੈਠਾਂਗੇ।